ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲੇ ਦਾ ਬਲਜੀਤ ਮਰਵਾਹ ਵੱਲੋਂ ਸਵਾਗਤ। ਵੱਡੀ ਅਪਡੇਟ, ਵੱਡੀ breaking ਨਿਊਜ਼ ਲੈ ਕੇ ਹਾਜ਼ਰ ਹੋਏ ਹਾਂ ਜੋ ਸਿਆਸਤਦਾਨਾਂ ਨੂੰ ਹੈਰਾਨ ਕਰੇਗੀ, ਪਰੇਸ਼ਾਨ ਵੀ ਕਰੇਗੀ। ravneet bittu ਨੂੰ ਹਲੇ ਕਾਂਗਰਸ ਛੱਡ ਕੇ ਭਾਜਪਾ 'ਚ ਗਿਆ 24 ਘੰਟੇ ਵੀ ਨਹੀਂ ਹੋਏ, ਫਿਰ ਨਾਮ ਉੱਠਦਾ ਗੁਰਜੀਤ ਸਿੰਘ ਔਜਲਾ ਦਾ, ਅੰਮ੍ਰਿਤਸਰ ਤੋਂ ਸਾਂਸਦ ਨੇ ਕਾਂਗਰਸੀ, ਕਿ ਉਹ ਭਾਜਪਾ ਜਾਣਗੇ। ਔਜਲਾ ਜਾਂਦੇ ਨਾ ਜਾਂਦੇ ਹਲੇ ਇਹ ਗੱਲ ਵਿੱਚ ਵਿਚਾਲੇ ਹੈ, ਪਰ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਕਿਸੇ ਟਾਈਮ ਕਾਂਗਰਸ 'ਚ ਹੁੰਦੇ ਸੀ, ਦਲਿਤ ਨੇਤਾ ਨੇ ਜਲੰਧਰ ਇਲਾਕੇ ਦੇ, ਤੇ ਜਦੋਂ ਜਲੰਧਰ ਦੇ ਬਾਈ ਇਲੈਕਸ਼ਨ ਆਉਂਦੇ ਨੇ ਲੋਕ ਸਭਾ ਦੇ, ਉਹਦੇ 'ਚੋਂ ਆਪ ਦਾ ਝਾੜੂ ਚੁੱਕ ਲੈਂਦੇ ਨੇ। ਹੁਣ ਉਹਨਾਂ ਨੇ ਝਾੜੂ ਵੀ ਛੱਡ ਦਿੱਤਾ। ਭਾਵ ਮੋਟੇ ਤੌਰ ਤੇ ਕਹੀਏ ਤਾਂ ਇੱਕ ਸਾਲ ਵੀ ਆਪਾਂ ਕਹੀਏ ਉਹਨਾਂ ਨੇ ਝਾੜੂ ਚੁੱਕ ਕੇ ਨਹੀਂ ਰੱਖਿਆ। ਕੁਝ ਸਮਾਂ ਹੋਇਆ ਸੀ ਉਹਨਾਂ ਨੂੰ ਸੰਸਦ ਬਣੇ ਨੂੰ, ਤੇ ਹੁਣ ਉਹਨਾਂ ਨੇ ਕਮਲ ਦਾ ਫੁੱਲ ਹੱਥ 'ਚ ਚੱਕ ਲਿਆ। ਹੁਣ ਉਹ ਭਾਜਪਾ ਦੇ ਸੋਹਿਲੇ ਗਾਉਂਦੇ ਨਜ਼ਰ ਆਣਗੇ। ਦਲਿਤ ਆਗੂ ਨੇ, ਵੱਡਾ ਚਿਹਰਾ ਬਣ ਕੇ ਉੱਭਰੇ ਸੀਗੇ ਜਦੋਂ ਸਿੱਧਾ ਸੰਸਦ ਬਣ ਗਏ ਸੀਗੇ। ਕਾਂਗਰਸ ਤੋਂ ਆਪਣਾ ਸਿਆਸੀ ਜੀਵਨ ਸ਼ੁਰੂ ਕੀਤਾ, ਫਿਰ ਕੁਝ ਸਮਾਂ ਆਪ ਦੇ ਵਿੱਚ ਰਹੇ। ਸੋ ਲਗਾਤਾਰ ਝਟਕੇ ਆਪਾਂ ਕਹੀਏ, ਕਿਸੇ ਵੇਲੇ ਆਪ ਨੇ ਪੰਜਾਬ 'ਚ ਰਿੰਕੂ ਨੂੰ ਆਪਣੇ ਨਾਲ ਜੋੜ ਕੇ ਦਿੱਤੇ ਸੀ, ਹੁਣ ਰਿੰਕੂ ਜਿਹੜਾ ਹੈਗਾ ਭਾਜਪਾ ਚਲੇ ਗਏ ਨੇ, ਆਪ ਨੂੰ ਝਟਕਾ ਦੇ ਗਏ ਨੇ। ਚੱਬੇਵਾਲ ਉਹਨਾਂ ਦਾ ਆਪ ਦੇ ਵਿੱਚ ਆਉਣਾ ਤੇ ਕਾਂਗਰਸ ਭਾਵ ਰਾਜਾ ਵੜਿੰਗ ਲਈ ਬੜਾ ਚੁਣੌਤੀ ਭਰਾ ਸਮਾਂ ਚੱਲ ਰਿਹਾ ਹੈ। ਹਰ ਉਹ ਵੱਡਾ ਨੇਤਾ ਜਿਹੜਾ ਪਾਰਟੀ ਦੇ ਨਾਲ ਜੁੜਿਆ ਹੋਇਆ ਸੀਗਾ, ਉਹ ਛੱਡ ਛੱਡ ਕੇ ਜਾ ਰਿਹਾ ਹੈ। ਬਿੱਟੂ ਦੀ ਗੱਲ ਕਰੋ, ਚੱਬੇਵਾਲ ਦੀ ਗੱਲ ਕਰੋ, ਰਿੰਕੂ ਉਸ ਟਾਈਮ ਵੱਡਾ ਨਾਮ ਬਣ ਗਏ ਸੀਗੇ ਤੇ ਸਾਂਸਦ ਵੀ ਉਹ ਬਣੇ, ਤੇ ਹਰ ਉਹ ਬੰਦਾ ਜਿਹੜਾ ਕਿਸੇ ਟਾਈਮ ਕਾਂਗਰਸ ਦੇ ਸਿਰ ਤੇ ਵਜ਼ੀਰੀਆਂ ਮਾਣਦਾ ਰਿਹਾ, ਸਿਆਸੀ ਤਾਕਤ ਮਾਣਦਾ ਰਿਹਾ ਤੇ ਜਿਹਨੇ ਸਿਆਸੀ ਤਾਕਤ ਦਾ ਲਾਭ ਲਿਆ, ਹੁਣ ਸਾਰੇ ਭਾਜਪਾ ਦਾ ਪੱਲਾ ਫੜ ਰਹੇ ਨੇ। ਕਿ ਵਾਕਈ ਹੀ ਭਾਜਪਾ ਇੰਨੀ ਦਮਦਾਰ ਹੋ ਕੇ ਨਿਭਰੀ ਹੈ? ਬੀਤੇ ਦਿਨ ਸਾਡੀ ਪੰਜਾਬ ਭਾਜਪਾ ਦੇ ਮੁੱਖ ਬੁਲਾਰੇ ਕਰਨਲ ਜੈਬੰਸ ਸਿੰਘ ਨਾਲ ਗੱਲ ਹੋ ਰਹੀ ਸੀ ਤੇ ਉਹ ਕਹਿੰਦੇ ਸੀਗੇ ਸਾਡੇ ਲਈ 13 ਸੀਟਾਂ ਤੇ 13 ਉਮੀਦਵਾਰ ਲੱਭਣੇ ਬਹੁਤ ਜ਼ਿਆਦਾ ਮੁਸ਼ਕਲ ਹੋ ਰਹੇ ਨੇ, ਸਾਡੇ ਕੋਲ 250 ਉਮੀਦਵਾਰ ਨੇ। ਕਿਤੇ ਨਾ ਕਿਤੇ ਕਰਨਲ ਜੈਬੰਸ ਉਹਨਾਂ ਦੀ ਗੱਲ ਇਹ ਸਹੀ ਸਾਬਤ ਹੁੰਦੀ ਜਾ ਰਹੀ ਹੈ ਵੀ ਆਪਣੇ ਉਮੀਦਵਾਰ ਤਾਂ ਹੈਗੇ ਹੀ ਨੇ, ਹੋਰਨਾਂ ਪਾਰਟੀਆਂ ਤੋਂ ਵੱਡੇ ਚਿਹਰੇ ਆ ਰਹੇ ਨੇ। ਯਕੀਨਨ ਸੁਭਾਵਿਕ ਹੈ, ਜਿਹੜੇ ਹੋਰਨਾਂ ਪਾਰਟੀਆਂ ਤੋਂ ਵੱਡੇ ਚਿਹਰੇ ਆ ਰਹੇ ਨੇ ਉਹਨਾਂ ਨੂੰ ਜ਼ਰੂਰ ਲੋਕ ਸਭਾ ਚੋਣਾਂ ਦੇ ਵਿੱਚ ਮੈਦਾਨ ਤੋਂ ਜਿਹੜਾ ਭਾਜਪਾ ਉਤਾਰੇਗੀ। ਸੋ ਭਾਜਪਾ ਵਾਕਈ ਵੱਡੀ ਪਾਰਟੀ ਹੋ ਕੇ ਸਾਹਮਣੇ ਆ ਰਹੀ ਹੈ, ਉੱਭਰ ਰਹੀ ਹੈ। ਪੰਜਾਬ 'ਚ ਲੋਕ ਕਿਉਂ ਉਹਦੇ ਵਿੱਚ ਜਾ ਰਹੇ ਨੇ? ਜਾਂ ਉਹਨਾਂ ਨੂੰ ਕੋਈ ਜਿਹੜੇ ਹੈਗੇ ਨੇ ਡਰ ਹੈਗੇ ਨੇ, ਕੁਛ ਉਹਨਾਂ ਨੇ ਕੋਈ ਗਲਤੀਆਂ ਕੀਤੀਆਂ ਹੋਈਆਂ ਨੇ, ਉਹ ਗਲਤੀਆਂ ਦੇ ਮਾੜੇ ਨਤੀਜੇ ਨਾਲ ਭੁਗਤਣੇ ਪੈਣ, ਉਸ ਤੋਂ ਬਚਣ ਲਈ ਜਾ ਰਹੇ ਨੇ। ਇਹ ਫੈਸਲਾ ਤਾਂ ਲੀਡਰਾਂ ਨੇ ਆਪ ਕੀਤਾ, ਪਰ ਇਹਨਾਂ ਨੇ ਕਿੰਨਾ ਕੁ ਸਹੀ ਕੀਤਾ? ਦਲ ਬਦਲੂ ਦਾ ਠੱਪਾ ਆਪਣੇ ਤੇ ਲਵਾ ਕੇ ਕਿੰਨਾ ਕੁ ਲੱਗਦਾ ਇਹਨਾਂ ਨੂੰ, ਇਹਨਾਂ ਨੇ ਆਪਣੇ ਪਾਰਟੀ ਵਰਕਰਾਂ ਨਾਲ, ਆਪਣੇ ਹਲਕੇ ਦੇ ਨਾਲ ਧੋਖਾ ਕਮਾਇਆ, ਨਹੀਂ ਕਮਾਇਆ? ਇਹਦਾ ਇਹਨਾਂ ਨੂੰ ਜਿਹੜਾ ਸਬਕ ਹੈ, ਸਬੂਤ ਹੈ, 4 ਜੂਨ ਨੂੰ ਮਿਲੇਗਾ ਜਦੋਂ ਲੋਕ ਸਭਾ ਦੇ ਨਤੀਜੇ ਆਣਗੇ। ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲੇ ਦਾ ਬਲਜੀਤ ਮਰਵਾਹ ਵੱਲੋਂ ਸਵਾਗਤ। ਵੱਡੀ ਅਪਡੇਟ, ਵੱਡੀ breaking ਨਿਊਜ਼ ਲੈ ਕੇ ਹਾਜ਼ਰ ਹੋਏ ਹਾਂ ਜੋ ਸਿਆਸਤਦਾਨਾਂ ਨੂੰ ਹੈਰਾਨ ਕਰੇਗੀ, ਪਰੇਸ਼ਾਨ ਵੀ ਕਰੇਗੀ। ravneet bittu ਨੂੰ ਹਲੇ ਕਾਂਗਰਸ ਛੱਡ ਕੇ ਭਾਜਪਾ 'ਚ ਗਿਆ 24 ਘੰਟੇ ਵੀ ਨਹੀਂ ਹੋਏ, ਫਿਰ ਨਾਮ ਉੱਠਦਾ ਗੁਰਜੀਤ ਸਿੰਘ ਔਜਲਾ ਦਾ, ਅੰਮ੍ਰਿਤਸਰ ਤੋਂ ਸਾਂਸਦ ਨੇ ਕਾਂਗਰਸੀ, ਕਿ ਉਹ ਭਾਜਪਾ ਜਾਣਗੇ। ਔਜਲਾ ਜਾਂਦੇ ਨਾ ਜਾਂਦੇ ਹਲੇ ਇਹ ਗੱਲ ਵਿੱਚ ਵਿਚਾਲੇ ਹੈ, ਪਰ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਕਿਸੇ ਟਾਈਮ ਕਾਂਗਰਸ 'ਚ ਹੁੰਦੇ ਸੀ, ਦਲਿਤ ਨੇਤਾ ਨੇ ਜਲੰਧਰ ਇਲਾਕੇ ਦੇ, ਤੇ ਜਦੋਂ ਜਲੰਧਰ ਦੇ ਬਾਈ ਇਲੈਕਸ਼ਨ ਆਉਂਦੇ ਨੇ ਲੋਕ ਸਭਾ ਦੇ, ਉਹਦੇ 'ਚੋਂ ਆਪ ਦਾ ਝਾੜੂ ਚੁੱਕ ਲੈਂਦੇ ਨੇ। ਹੁਣ ਉਹਨਾਂ ਨੇ ਝਾੜੂ ਵੀ ਛੱਡ ਦਿੱਤਾ ਹੈ। ਭਾਵ ਮੋਟੇ ਤੌਰ ਤੇ ਕਹੀਏ ਤਾਂ ਇੱਕ ਸਾਲ ਵੀ ਆਪਾਂ ਕਹੀਏ ਉਹਨਾਂ ਨੇ ਝਾੜੂ ਚੁੱਕ ਕੇ ਨਹੀਂ ਰੱਖਿਆ। ਕੁਝ ਸਮਾਂ ਹੋਇਆ ਸੀ ਉਹਨਾਂ ਨੂੰ ਸੰਸਦ ਬਣੇ ਨੂੰ ਤੇ ਹੁਣ ਉਹਨਾਂ ਨੇ ਕਮਲ ਦਾ ਫੁੱਲ ਹੱਥ 'ਚ ਚੱਕ ਲਿਆ। ਹੁਣ ਉਹ ਭਾਜਪਾ ਦੇ ਸੋਹਿਲੇ ਗਾਉਂਦੇ ਨਜ਼ਰ ਆਣਗੇ। ਦਲਿਤ ਆਗੂ ਨੇ, ਵੱਡਾ ਚਿਹਰਾ ਬਣ ਕੇ ਉੱਭਰੇ ਸੀਗੇ ਜਦੋਂ ਸਿੱਧਾ ਸੰਸਦ ਬਣ ਗਏ ਸੀਗੇ। ਕਾਂਗਰਸ ਤੋਂ ਆਪਣਾ ਸਿਆਸੀ ਜੀਵਨ ਸ਼ੁਰੂ ਕੀਤਾ, ਫਿਰ ਕੁਝ ਸਮਾਂ ਆਪ ਦੇ ਵਿੱਚ ਰਹੇ। ਸੋ ਲਗਾਤਾਰ ਝਟਕੇ ਆਪਾਂ ਕਹੀਏ, ਕਿਸੇ ਵੇਲੇ ਆਪ ਨੇ ਪੰਜਾਬ 'ਚ ਰਿੰਕੂ ਨੂੰ ਆਪਣੇ ਨਾਲ ਜੋੜ ਕੇ ਦਿੱਤੇ ਸੀ, ਹੁਣ ਰਿੰਕੂ ਜਿਹੜਾ ਹੈਗਾ ਭਾਜਪਾ ਚਲੇ ਗਏ ਨੇ, ਆਪ ਨੂੰ ਝਟਕਾ ਦੇ ਗਏ ਨੇ। ਚੱਬੇਵਾਲ ਉਹਨਾਂ ਦਾ ਆਪ ਦੇ ਵਿੱਚ ਆਉਣਾ ਤੇ ਕਾਂਗਰਸ ਭਾਵ ਰਾਜਾ ਵੜਿੰਗ ਲਈ ਬੜਾ ਚੁਣੌਤੀ ਭਰਾ ਸਮਾਂ ਚੱਲ ਰਿਹਾ ਹੈ। ਹਰ ਉਹ ਵੱਡਾ ਨੇਤਾ ਜਿਹੜਾ ਪਾਰਟੀ ਦੇ ਨਾਲ ਜੁੜਿਆ ਹੋਇਆ ਸੀਗਾ, ਉਹ ਛੱਡ ਛੱਡ ਕੇ ਜਾ ਰਿਹਾ ਹੈ। ਬਿੱਟੂ ਦੀ ਗੱਲ ਕਰੋ, ਚੱਬੇਵਾਲ ਦੀ ਗੱਲ ਕਰੋ, ਰਿੰਕੂ ਉਸ ਟਾਈਮ ਵੱਡਾ ਨਾਮ ਬਣ ਗਏ ਸੀਗੇ ਤੇ ਸਾਂਸਦ ਵੀ ਉਹ ਬਣੇ, ਤੇ ਹਰ ਉਹ ਬੰਦਾ ਜਿਹੜਾ ਕਿਸੇ ਟਾਈਮ ਕਾਂਗਰਸ ਦੇ ਸਿਰ ਤੇ ਵਜ਼ੀਰੀਆਂ ਮਾਣਦਾ ਰਿਹਾ, ਸਿਆਸੀ ਤਾਕਤ ਮਾਣਦਾ ਰਿਹਾ ਤੇ ਜਿਹਨੇ ਸਿਆਸੀ ਤਾਕਤ ਦਾ ਲਾਭ ਲਿਆ, ਹੁਣ ਸਾਰੇ ਭਾਜਪਾ ਦਾ ਪੱਲਾ ਫੜ ਰਹੇ ਨੇ। ਕਿ ਵਾਕਈ ਹੀ ਭਾਜਪਾ ਇੰਨੀ ਦਮਦਾਰ ਹੋ ਕੇ ਨਿਭਰੀ ਹੈ? ਬੀਤੇ ਦਿਨ ਸਾਡੀ ਪੰਜਾਬ ਭਾਜਪਾ ਦੇ ਮੁੱਖ ਬੁਲਾਰੇ ਕਰਨਲ ਜੈਬੰਸ ਸਿੰਘ ਨਾਲ ਗੱਲ ਹੋ ਰਹੀ ਸੀ ਤੇ ਉਹ ਕਹਿੰਦੇ ਸੀਗੇ ਸਾਡੇ ਲਈ 13 ਸੀਟਾਂ ਤੇ 13 ਉਮੀਦਵਾਰ ਲੱਭਣੇ ਬਹੁਤ ਜ਼ਿਆਦਾ ਮੁਸ਼ਕਲ ਹੋ ਰਹੇ ਨੇ, ਸਾਡੇ ਕੋਲ 250 ਉਮੀਦਵਾਰ ਨੇ। ਕਿਤੇ ਨਾ ਕਿਤੇ ਕਰਨਲ ਜੈਬੰਸ ਉਹਨਾਂ ਦੀ ਗੱਲ ਇਹ ਸਹੀ ਸਾਬਤ ਹੁੰਦੀ ਜਾ ਰਹੀ ਹੈ ਵੀ ਆਪਣੇ ਉਮੀਦਵਾਰ ਤਾਂ ਹੈਗੇ ਹੀ ਨੇ, ਹੋਰਨਾਂ ਪਾਰਟੀਆਂ ਤੋਂ ਵੱਡੇ ਚਿਹਰੇ ਆ ਰਹੇ ਨੇ। ਯਕੀਨਨ ਸੁਭਾਵਿਕ ਹੈ, ਜਿਹੜੇ ਹੋਰਨਾਂ ਪਾਰਟੀਆਂ ਤੋਂ ਵੱਡੇ ਚਿਹਰੇ ਆ ਰਹੇ ਨੇ ਉਹਨਾਂ ਨੂੰ ਜ਼ਰੂਰ ਲੋਕ ਸਭਾ ਚੋਣਾਂ ਦੇ ਵਿੱਚ ਮੈਦਾਨ ਤੋਂ ਜਿਹੜਾ ਭਾਜਪਾ ਉਤਾਰੇਗੀ। ਸੋ ਭਾਜਪਾ ਵਾਕਈ ਵੱਡੀ ਪਾਰਟੀ ਹੋ ਕੇ ਸਾਹਮਣੇ ਆ ਰਹੀ ਹੈ, ਉੱਭਰ ਰਹੀ ਹੈ। ਪੰਜਾਬ 'ਚ ਲੋਕ ਕਿਉਂ ਉਹਦੇ ਵਿੱਚ ਜਾ ਰਹੇ ਨੇ? ਜਾਂ ਉਹਨਾਂ ਨੂੰ ਕੋਈ ਜਿਹੜੇ ਹੈਗੇ ਨੇ ਡਰ ਹੈਗੇ ਨੇ, ਕੁਛ ਉਹਨਾਂ ਨੇ ਕੋਈ ਗਲਤੀਆਂ ਕੀਤੀਆਂ ਹੋਈਆਂ ਨੇ, ਉਹ ਗਲਤੀਆਂ ਦੇ ਮਾੜੇ ਨਤੀਜੇ ਨਾਲ ਭੁਗਤਣੇ ਪੈਣ, ਉਸ ਤੋਂ ਬਚਣ ਲਈ ਜਾ ਰਹੇ ਨੇ। ਇਹ ਫੈਸਲਾ ਤਾਂ ਲੀਡਰਾਂ ਨੇ ਆਪ ਕੀਤਾ, ਪਰ ਇਹਨਾਂ ਨੇ ਕਿੰਨਾ ਕੁ ਸਹੀ ਕੀਤਾ? ਦਲ ਬਦਲੂ ਦਾ ਠੱਪਾ ਆਪਣੇ ਤੇ ਲਵਾ ਕੇ ਕਿੰਨਾ ਕੁ ਲੱਗਦਾ ਇਹਨਾਂ ਨੂੰ, ਇਹਨਾਂ ਨੇ ਆਪਣੇ ਪਾਰਟੀ ਵਰਕਰਾਂ ਨਾਲ, ਆਪਣੇ ਹਲਕੇ ਦੇ ਨਾਲ ਧੋਖਾ ਕਮਾਇਆ, ਨਹੀਂ ਕਮਾਇਆ? ਇਹਦਾ ਇਹਨਾਂ ਨੂੰ ਜਿਹੜਾ ਸਬਕ ਹੈ, ਸਬੂਤ ਹੈ, 4 ਜੂਨ ਨੂੰ ਮਿਲੇਗਾ ਜਦੋਂ ਲੋਕ ਸਭਾ ਦੇ ਨਤੀਜੇ ਆਣਗੇ।